ਦਾ ਬਹੁਤ ਬਹੁਤ ਨੂੰ ਆਕਾ ਕਰਦਾ ਹੋਇਆ ਮੈਂ ਦੋ ਤਨ ਨਾਰੇ ਲਾਵਾਂਗਾ ਤੁਸੀਂ ਉਹਨਾਂ ਬਾਦ ਪਿਆ ਸ਼ੰਪੰਜਾ ਜਿੰਦਾਬਾਦ ਫੜੇ ਸ਼ੰਪੈ ਦੂਰ ਸੁਨੀਮਾ ਦਾ ਇਕਾ ਜਿੰਦਾਬਾਦ ਜਿੰਦਾਬਾਦ ਜਿੰਦਾ ਜਿਹੜਾ ਸ਼ੁਭ ਦਿਹਾੜਾ ਅੱਜ ਤੇ ਅੱਜ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਵੀ ਹੈਗਾ ਅੱਜ ਜਗਰਾਉਂ ਦੀ ਧਰਤੀ ਤੇ ਸਮੂੱਚੇ ਔਰਤਿਆਂ ਦਾ ਤੇ ਚੇਤਨਾ ਸਮਾਗਮ ਹੋ ਰਿਹਾ ਹੈ ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਬੜੇ ਅਹਿਮ ਮੁੱਦੇ ਅਤੇ ਮੰਗਾਂ ਤੇ ਇੱਕ ਵਾਰੀ ਫਿਰ ਵਿਚਾਰ ਕੀਤਾ ਜਾ ਰਿਹਾ ਹੈ। ਔਰ ਜਿਵੇਂ ਮੈਂ ਸਮਝਦਾ ਵੀ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਪਾਸਪੋਰਟ ਤੇ ਉਹਦੀ ਠੇਕੇਦਾਰੀ ਦਾ ਸਾਡੇ 70% 80% ਜਿਹੜੀਆਂ ਮੰਗਾਂ ਜਾਂ ਜਿਹੜੇ ਸਾਡੇ ਮੁੱਦੇ ਆ ਜੇ ਠੇਕੇਦਾਰੀ ਪ੍ਰਣਾਲੀ ਸਹੀ ਹੋ ਜਵੇ ਉਹਦੇ ਨਾਲ ਲਿਫਟਿੰਗ ਸਹੀ ਹੋ ਜੂ ਸਾਡੇ ਮੈਂ ਕਹਿੰਦਾ 80% ਮੁਸ਼ਕਲਾ ਹੱਲ ਹੋ ਜਾਊ ਸੋ ਇਸ ਗੱਲ ਤੇ ਜ਼ੋਰ ਦਿੱਤਾ ਜਾਊਗਾ ਵੀ ਠੇਕੇਦਾਰ ਪਰਣਾਣੇ ਦੇ ਕਿੰਨਾ ਸਮਾਗਮ ਹੋ ਰਿਹਾ ਜੀ ਆਪ ਵੀ ਭਾਈ ਸਾਹਿਬ ਨੇ ਕੀ ਮੰਗਾਂ ਜਿਹੜੀਆਂ ਅੱਜ ਪੂਰੀਆਂ ਹੋਣੀਆਂ ਚਾਹੀਦੀਆਂ ਸਾਡਾ ਇਹ ਸਾਲਾਨਾ ਜਲਾਸ ਅਸੀਂ ਹਰ ਸਾਲ ਦੀ ਤਰ੍ਹਾਂ ਕਰਦੇ ਆਂ ਕਿਉਂਕਿ ਪੰਜਾਬ ਦੀਆਂ ਮੰਡੀਆਂ ਦੇ ਜਿਹੜੇ ਦੁੱਖ ਤਕਲੀਫਾਂ ਨੇ ਉਹ ਜਿਹੜੀਆਂ ਪੂਰੇ ਸਾਲ ਦੇ ਵਿੱਚ ਦੋ ਸੀਜ਼ਨਾਂ ਚ ਆਉਂਦੀਆਂ ਉਹਨੂੰ ਦੇ ਸਰਕਾਰ ਨੂੰ ਜਾਣੂ ਕਰਾਉਣ ਵਾਸਤੇ ਅਸੀਂ ਇਹ ਹਰ ਸਾਲ ਕਰਦੇ ਆਂ ਇਸ ਰਿਜ਼ਲਟ ਲੰਡੀ ਭਾਈ ਕੀਤੀ ਸੀ ਉਹਦੀ ਲੜੀ ਦੇ ਵਿੱਚ ਅੱਜ ਕਰ ਰਹੇ ਆਂ ਸਾਡੀਆਂ ਮੇਨ ਸਰੀ ਮੰਗ ਹੈ ਉਹ ਜਿਹੜੀ ਸਾਡੀ ਆਰਥ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ 7 ਅਕਤੂਬਰ 2024 ਨੂੰ ਸਰੀ ਸਾਡੀ 2.5% ਆਰਥ ਬੰਦੀ ਹੈ ਪਰ ਸਕੇਂਦਰ ਸਰਕਾਰ 60 ਰੁਪਏ ਕੰਡਲ ਦੇ ਰਹੀ ਹੈ ਉਹਦਾ ਡਿਫਰੈਂਸ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਦੇਣਾ ਮੰਨਿਆ ਸੀ ਜਿਹੜਾ ਅਜੇ ਤੱਕ ਨਾ ਪਿਛਲੇ ਝੋਨੇ ਦੇ ਨਾ ਪਿਛਲੇ ਕਣਕ ਦੇ ਅਜੇ ਤੱਕ ਨਹੀਂ ਦਿੱਤਾ ਗਿਆ ਜਿਸ ਦੇ ਸਬੰਧ ਵਿੱਚ ਅਸੀਂ 19 ਤਰੀਕ ਨੂੰ 19 ਸਤੰਬਰ ਨੂੰ ਮੀਟਿੰਗ ਕੀਤੀ ਸੀ ਮਾਨਯੋਗ ਮੁੱਖ ਮੰਤਰੀ ਜੀ ਨਾਲ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਕਿ ਪੰਜਾਬ ਹੜਾ ਦੀ ਮਾਰ ਥਲੇ ਬਹੁਤ ਜ਼ਿਆਦਾ ਡਿਸਟਰਬ ਹੋ ਚੁੱਕਾ ਹੈ ਸਾਨੂੰ ਕੁਝ ਦਿਨ ਸਮਾਂ ਦਿਓ ਹੜਤਾਲ ਨਾ ਕਰੋ ਅਸੀਂ ਉਹਨਾਂ ਦੀ ਗੱਲ ਮੰਨ ਕੇ ਹੜਤਾਲ ਦਾ ਕੋਈ ਐਲਾਨ ਨਹੀਂ ਕਰਾਂਗੇ ਪਰ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਸਾਨੂੰ ਪੈਸੇ ਜਾਂ ਕੇਂਦਰ ਦੇਵੇ ਜਾਂ ਤੁਸੀਂ ਦੇਵੋ ਉਹਨਾਂ ਸਾਨੂੰ ਯਕੀਨ ਦਵਾਇਆ ਹੈ ਕਿ ਮਾਨਯੋਗ ਹੋਮਨਿਸਟਰ ਆਫ ਇੰਡੀਆ ਤੋਂ ਜਿੱਦਰ ਮਿਲ ਲ ਜਾਵਾਂਗੇ 2 4 10 ਦਿਨ ਦੇ ਵਿੱਚ ਜਿੱਦਰ ਸਮਾਂ ਮਿਲਦਾ ਕੋਲੋਂ ਨਾਲ ਲੈ ਕੇ ਜਾਵਾਂਗੇ ਦੂਜਾ ਮੁੱਦਾ ਇਹ ਹੈ ਕਿ ਮੰਡੀਆਂ ਦੇ ਵਿੱਚ ਜਿਹੜੇ ਠੇਕੇਦਾਰ ਹੈ ਟਰਾਂਸਪੋਰਟ ਦਾ ਲੇਬਰ ਦਾ ਠੇਕਾ ਲੈ ਲੈਂਦੇ ਆ ਕੰਮ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਲੋਕਲ ਜਿਹੜੀ ਸਦਾਤਾਰੀ ਲੋਕਾਂ ਦੀ ਸ਼ਹਿ ਹੁੰਦੀ ਆ ਉਹਦੇ ਆਰਥਿਕਾ ਦਾ ਬੜਾ ਵੱਡਾ ਨੁਕਸਾਨ ਹੁੰਦਾ ਹੈ ਅਸੀਂ ਇਹਨਾਂ ਨੂੰ ਕਹਿੰਦੇ ਵੀ ਜਿਹੜਾ ਠੇਕੇਦਾਰ ਘੱਟ ਰੇਟ ਤੇ ਠੇਕਾ ਲੈਂਦਾ ਜਾਂ ਗੱਡੀਆਂ ਪ੍ਰੋਵਾਈਡ ਨਹੀਂ ਕਰਦਾ ਉਹਨਾਂ ਨੂੰ ਬਲੈਕਲਿਸਟ ਕਰੋ ਉਹਨਾਂ ਦੇ ਐਫ ਆਈ ਆਰ ਲਾਉ ਕਰੋ ਉਹਨਾਂ ਤੋਂ ਰਿਕਵਰੀ ਕਰੋ ਜਿੰਨਾ ਘੱਟ ਰੇਟ ਤੇ ਠੇਕਾ ਲਿਆ ਉਹਦੇ ਤੋਂ ਰਿਸਕ ਐਂਡ ਕਾਸਟ ਤੇ ਕਰਕੇ ਸਾਡੇ ਆਰਥਿਕਾਂ ਨੂੰ ਪੂਰੇ ਰੇਟ ਤੇ ਕੰਮ ਦਿਓ ਤੇ ਜਿੱਦਾਂ ਸਾਡਾ ਮਸਲਾ ਹੈ ਕਿ ਪੰਜਾਬ ਦੀਆਂ ਮੰਡੀਆਂ 'ਚ ਜਦੋਂ ਕਣ ਖਰੀਦੀ ਜਾਂਦੀ ਹੈ 12 ਮੀ 12 ਮੀਸਾ ਨਵੀਂ ਦੀ ਖਰੀਦੀ ਜਾਂਦੀ ਹੈ ਜਦੋਂ ਕਣ ਚੱਕੀ ਜਾਂਦੀ 9 10 ਬ੍ਰੈਂਡ ਦੇ ਉਹਦੀ ਸ਼ੌਲਡਿੰਗ ਇੰਸਪੈਕਟਰ ਧੱਕੇ ਨਾਲ ਠੇਕੇਦਾਰ ਤੋਂ ਲੈਣ ਦੀ بجائے ਅਰਧਿਆ ਤੋਂ ਲੈਂਦਾ ਅੱਜ ਅਸੀਂ ਫੈਸਲਾ ਕਰਕੇ ਚੱਲੇ ਆ ਅਸੀਂ ਸ਼ੌਲਡੇ ਬਿਲਕੁਲ ਨਹੀਂ ਜਵਾਂਗੇ ਇੱਕ ਮੁੱਦਾ ਜ਼ਰਾ ਇਹ ਹੈ ਪਿਛਲੇ ਸਾਲ ਝੋਨੇ ਦੀ ਬਹੁਤ ਲੁੱਟਖੋਟ ਹੋਈ ਹੈ ਸਰਕਾਰ ਨੂੰ ਵੀ ਇਹ ਜਾਨੂ ਕਰਾਇਆ ਅਸੀਂ ਅੱਜ ਕੀ ਫੈਸਲਾ ਕਰਕੇ ਜਾਣਾ ਕਿ ਪੰਜਾਬ ਦੀ ਕਿਸੇ ਮੰਡੀ 'ਚ ਕਿਸੇ ਵੀ ਕਿਸਾਨ ਤੋਂ ਅਰਧੇ ਸੌਦੇਬਾਜ਼ੀ ਨਹੀਂ ਕਰੂੰਗਾ ਅੱਜ ਨਾਲਾ ਜੇ ਝੋਨਾ ਅੰਡਰ ਸਪੈਸੀਫਿਕੇਸ਼ਨ ਨਹੀਂ ਆਉਂਦਾ ਸਰਕਾਰ ਉਹਨੂੰ ਰਿਜੈਕਟ ਕਰੇ ਸਰਕਾਰ ਕਿਸਾਨ ਨੂੰ ਕਹੇ ਤੇਰਾ ਖੇਤ ਤੇ ਕਾਬਲ ਨਹੀਂ ਸਰਕਾਰ ਬਿਆਨ ਦਿੰਦੀ ਦਾਣਾ ਦਾਣਾ ਖਰੀਦਿਆ ਜਾਊਗਾ ਤੇ ਲੇਕਿਨ ਕਿਸਾਨ ਜਿਹੜਾ ਮੰਡੀ ਚੋਂ ਲੈ ਕੇ ਆਦਾ ਉਹ ਤਾਂ ਕਹਿੰਦਾ ਮੁਕਸਰ ਦਾ ਡੈਮੇਜ ਆ ਰਿਸ ਕਲਰ ਆ ਤੇ ਸਾਨੂੰ ਉਹਦੇ ਚ ਚੋਰ ਬਣਾਇਆ ਜਾਂਦਾ ਅੱਜ ਅਸੀਂ ਫੈਸਲਾ ਕਰਕੇ ਜਾਣਾ ਅਸੀਂ ਕਿਸੇ ਵੀ ਮੰਡੀ ਦੇ ਵਿੱਚ ਕਿਸੇ ਸੈਲਰ ਵਾਲੇ ਨੂੰ ਕੋਈ ਕਟ ਨਹੀਂ ਦੇਣਾ ਜੋ ਨਵੀਂ ਹੈ ਉਸ ਇੰਸਪੈਕਟਰ ਵੇਖ ਕੇ ਜੇ ਯੋਗ ਵੀ ਕਰੇ ਇੱਕ ਸਮਾਂ ਮੁੰਡਾ ਜਿਹੜਾ ਪੰਜਾਬ ਦੀਆਂ ਮੰਡੀਆਂ ਚ ਲੋਡ ਕੀਤੀਆਂ ਮੰਡੀਆਂ ਜਾਂ ਜਿਹੜੀਆਂ ਮੰਡੀਆਂ ਸਰਕਾਰ ਨੇ ਬੋਲੀ ਦੇ ਵਿੱਚੀਆਂ ਉਹ ਮੰਗੀਆਂ ਨਾ ਬਾਦ ਹੁਣ ਕਰਕੇ ਸਮੇਸਰਾਰਤੀਆਂ ਨਹੀਂ ਬਣਾਈਆਂ ਉਹਨਾਂ ਦੇ ਜਿਹੜੇ ਪੈਨਲਟੀ ਤੇ ਜਿਹਦਾ ਉਹਨਾਂ ਨੂੰ ਵਿਆਈ ਲੱਗਾ ਉਹ ਵਾਪਸ ਕਿਦਾ ਜਾਵੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 19 ਸਤੰਬਰ ਦੀ ਮੀਟਿੰਗ ਚ ਕਿਹਾ ਤੇ ਤੁਹਾਡੀ ਮੰਗ ਜਾਇਜ਼ ਆ ਓਥੇ ਅਸੀਂ ਮਿਸਕੀਨਧਰ ਲੈ ਆਉਣੀ ਹੈ ਉਹਦੇ ਵਾਸਤੇ ਅੱਜ ਮਾਨਯੋਗ ਚੀਫ ਸੈਕਟਰੀ ਸਾਹਿਬ ਨੇ ਮੇਰੀ ਗੱਲ ਹੋਈ ਮੀਟਿੰਗ ਤੇ ਹੁਣ ਤੋਂ ਪਹਿਲਾਂ ਮਾਨਯੋਗ ਪ੍ਰਿੰਸੀਪਲ ਸੈਕਟਰੀ ਨੂੰੜਨਾ ਵੀ ਹੋਈ ਆ ਉਹਨਾਂ ਨੇ ਵੀ ਯਕੀਨ ਦਿਵਾਇਆ ਵੀ ਜੋ ਤੁਹਾਡੇ ਮੁੱਦੇ ਹੋਣਗੇ ਇਸ ਹਫਤੇ ਮੀਟਿੰਗ ਬੁਲਾ ਕੇ ਉਹਦੇ ਹੱਲ ਕਰਾਂਗੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆਂ ਜਿਹੜੇ ਸਾਡੇ ਮੰਗਾਂ ਦੇ ਬਿਲਕੁਲ ਜਾਇਜ਼ ਨੇ ਕੋਈ ਮੰਗਾਂ ਨਹੀਂ ਗੀਆਂ ਇਹਦੇ ਇੰਪਲੀਮੈਂਟ ਕਰਨੀ ਕਾਨੂੰਨ ਆ ਪਹਿਲਾਂ ਬਣਿਆ ਇਹਨੂੰ ਲਾਗੂ ਕੀਤਾ ਜਾਵੇ ਜੇ ਸਰਕਾਰ ਲਾਗੂ ਨਹੀਂ ਕਰੇਗੀ ਅਸੀਂ 10 ਅਕਤੂਬਰ ਤੋਂ ਪਹਿਲਾਂ ਫਿਰ ਮੀਟਿੰਗ ਕਰਕੇ ਫਿਰ ਸਾਨੂੰ ਸੰਘਰਸ਼ ਦਾ ਰਾਹ ਚੁਣਨਾ ਪਵੇ ਅੱਜ ਦੇ ਇਸ ਜਿਹੜਾ ਚੇਤਨਾ ਸਵਾਗਤ ਸਾਡੇ ਜਗਰਾਵ ਪੰਜਾਬ ਦਾ ਸੁਖਾਲਣਾ ਚਲਾਸ ਇੱਥੇ ਰੱਖਿਆ ਗਿਆ ਅਸੀਂ ਬੜੇ ਧੰਨਵਾਦੀ ਆ ਸਾਰੇ ਪੰਜਾਬ ਭਰ ਦੇ ਆਰਥੀ ਵੀਰਾਂ ਦਾ ਜਿਨ੍ਹਾਂ ਦੇ ਚਿਹਰਾਉਂ ਦੀ ਜਿਹੜੀ ਸਾਡੀ ਸ਼ਹੀਦਾ ਦੀ ਗੁਰੂ ਆ ਪੀਰਾਂ ਬਖਮਰਾਂ ਦੀ ਧਰਤੀ ਤੇ ਅੱਜ ਇਹ ਸਲਾਨਾ ਜਲਾਸ ਰੱਖਿਆ। ਬਾਕੀ ਜੇ ਉਹ ਪ੍ਰਧਾਨ ਜੀ ਅੱਜ ਇੱਥੇ ਫੈਸਲਾ ਲੈ ਕੇ ਜਾਣਗੇ ਅਸੀਂ ਉਸ ਫੈਸਲੇ ਤੇ ਆਰਥੀ ਐਸਸ਼ਨ ਜਗਰਾਓ ਪੂਰਾ ਉਹਨਾਂ ਦਾ ਡੱਟ ਕੇ ਸਾਥ ਦੋ। ਹੜਤਾਲ ਬਾਰੇ ਜੀ ਹਲੇ ਕੋਈ ਨਾ ਤਾਂ ਕੋਈ ਵਿਚਾਰ ਆ ਨਾ ਹਲੇ ਕੋਈ ਸਾਨੂੰ ਕੋਈ ਕਾਲ ਆਈ ਆ। ਅੱਜ ਜਦੋਂ ਬਾਅਦ ਦੇ ਵਿੱਚ ਜੋ ਪ੍ਰਧਾਨ ਜੀ ਅੱਜ ਇੱਥੇ ਬੋਲਣਗੇ ਉਹ ਅਜ ਇੱਕ ਫੈਸਲਾ ਜੋ ਪੰਜਾਬ ਭਰ ਦੇ ਭਾਈਚਾਰੇ ਦਾ ਹੋਊਗਾ ਉਹ ਫੈਸਲੇ ਦੇ ਹਸਾਮਲਾ ਚੱਲੇਗਾ